ਰਹੇ ਕੋ ਜਿੱਕ ਕਾਲ ਸ ਰਹੇ ਕੋ ਜਿੱਕ ਫਤੇ ਗੁਰੂ ਪਰਿ ਸਤ ਸੰਗ ਜੀਓ ਅਜ ਬੜਾ ਸੁਭਾਗਾ ਸਮਾ ਬੜਾ ਖੁਸ਼ੀਆਂ ਦਾ ਵਿਆੜਾ ਹੈ ਅੱਜ ਬਹੁਤ ਹੀ ਮਾਨ ਸਖੀਤ ਸਤ ਗੁਰੂ ਰਵਿਦਾਸ ਜੀ ਮਹਾਰਾਜ ਜਿਨ੍ਹਾਂ ਦਾ ਅਜ ਪਵਿੱਤਰ 585ਾ ਪ੍ਰਕਾਸ਼ ਦਿਆੜਾ ਹੈ ਇਸ ਸੰਸਾਰ ਦੇ ਸੰਸਾਰ ਦੇ ਜੀ ਸਮੂਹ ਸੰਗਤਾਂ ਦੇਸ਼ਾਂ-ਵਿਦੇਸ਼ਾਂ ਚ ਬੜੇ ਪਿਆਰ ਸਤਿਕਾਰ ਨਾਲ ਸ਼ਬਦ ਦੀ ਪਾਵਨ ਆਰਮਾਰ ਨੇ ਖੁਸ਼ੀਆਂ ਆਸਤ ਕਰ ਰਹੇ ਅੱਜ ਇਹ ਪਵਿੱਤਰ ਪੁਰ ਨਵਾਸ਼ੀ ਦਾ ਦਿਹਾੜਾ ਹੈ ਔਰ ਅੱਜ ਹੀ ਬੜੀ ਕਿਰਪਾ ਹੋਈ ਨਵਾਂ ਮਹੀਨਾ ਫਾਲਗੁਨ ਦੇ ਤਪਾਰ ਜਣਾ ਪਰਸੁਜਨ ਪ੍ਰਗਤੀ ਆਈ ਪਗੰਡਾ ਮਹੀਨਾ ਉਹਦੇ ਹੋਇਆ ਹੈ ਇਹ ਵੀ ਅਦਾਸ ਹੈ ਕਿ ਮਨਸਾਰੇ ਸਿਸ਼ਟੀ ਉਪਰ ਸਾਰਿਆਂ ਲੋਗਾਂ ਲਈ ਸੁੱਖਾਂ ਵਾਲਾ ਖੁਸ਼ੀਆਂ ਵਾਲਾ ਨਾਮ ਬਾਨੇ ਵਾਲਾ ਸੁਖ ਸ਼ਾਂਤੀ ਵਾਲਾ ਹੋਵੇ ਸਤਿਗੁਰੂ ਰਵਿਦਾਸ ਜੀ ਦਾ ਜਿਨ੍ਹਾਂ ਨੇ ਇਸ ਸਮਾਜ ਵਿੱਚ ਬਹੁਤ ਹੀ ਵੱਡੇ ਕਾਰਨਾਮੇ ਕੀਤੇ ਉੱਚ-ਨੀਚ ਦਾ ਪੇਦ ਮਟਾਇਆ ਔਰ ਸਮਾਜ ਨੂੰ ਇਸ ਸੁਨੇਹਾ ਦਿੱਤਾ ਕਿ ਉਹ ਰੱਬ ਉਹ ਨਰੰਕਾਰ ਉਹ ਵਾਹਿਗੁਰੂ ਉਹ ਪੰਲਾ ਸਬਦ ਹੈ ਜਿਹੜਾ ਉਸ ਨੂੰ ਪਿਆਰ ਨਾਲ ਆਸਥਾ ਨਾਲ ਪਰ ਉਸਨੂੰ ਯਾਦ ਕਰਦਾ ਹੈ ਉਹਦੇ ਸਿੱਤ ਸਦਾ ਉਸ ਸਾਰਿਆਂ ਪਰਿਆਤ ਹੁੰਦਾ ਉਹਨੇ ਸਮਾਜ ਨੂੰ ਮਲਾਉਣ ਦਾ ਮਿਲਵਰਤਨ ਦਾ ਪਿਆਰ ਦਾ ਸੇਵਾ ਦਾ ਸਿਮਰਨ ਦਾ ਸੰਦੇਸ਼ ਪੇਸ਼ ਦਿੱਤਾ। ਆ ਜਿਸ ਦੇ ਸੰਬੰਧ ਵਿੱਚ ਗੁਰਦੁਆਰਾ ਸਚਕੰਡ ਗੁਣਾਣਕ ਦਰਬਾਰ ਜਿਹੜਾ ਤਪਸਥਾਨ ਬਾਬਾ ਸਿਰਚੰਦ ਜੀ ਮਹਾਰਾਜ ਇਸ ਸਥਾਨ ਦੇ ਉੱਪਰ ਮਹਾਨ ਸਮਾਗਮ ਇਸ ਖੁਸ਼ੀ ਅੰਦਰ ਸਮੂਸਾ ਸੰਪੰਨ ਰਾਂ ਮਿਲ ਕੇ ਕੀਤਾ ਹੈ ਜਿਤ ਵਿੱਚ ਸਤਗੁਰਪ੍ਰਦਾਸ ਜੀ ਦੀਆਂ ਮਹਿਮਾ ਉਹਨਾਂ ਦੀਆਂ ਬੜਿਆਈਆਂ ਹੁਣ ਦੇ ਗੁਰੂਆਂ ਨੂੰ ਯਾਦ ਕਰਕੇ ਸੂਸ਼ੰਕ ਨੰਦ ਮस्तक ਹੋ ਕੇ ਉਹਨਾਂ ਦੀ ਅਸੀਸਾਂ ਲਈਆਂ ਨੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਉਹਨਾਂ ਦੇ ਨਾਮ ਬਾਣੀ ਦਾ ਪਹਿਰਾ ਉਹਦਾ ਸੰਦੇਸ਼ ਤੇ ਉਪਦੇਸ਼ ਸਾਰੇ ਸੰਸਾਰ ਦੇ ਉੱਪਰ ਸਾਰੇ ਜੀਵਾਂ ਲਈ ਇੱਕ ਵਰਦਾਨ ਸਾਬਤ ਹੋਵੇ ਆਓ ਅਸੀਂ ਉਸ ਮਹਾਨ ਸੱਚੇਤ ਨ ਉਸ ਗੁਰੂ ਅਪਸਰ ਦੇ ਚਰਨਾਂ ਗੱਜਸਤਕੋ ਕੇ ਉਹਨਾਂ ਦੇ ਦਿੱਤੇ ਹੋਏ ਇਸ ਨੂੰ ਸੰਦੇਸ਼ ਅਬਦੇਸ਼ ਨੇ ਆਪਣੇ ਹਿਰਦੇ ਚ ਵਸਾ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ ਤਾਂ ਕਿ ਸਾਡਾ ਇहां ਤੇ ਉहां ਸੁਹੇਲਾ ਹੋ ਜਾਏ ਇਹ ਅਰਦਾਸ ਬੇਨਤੀ ਹੈ ਬਹੁਤ ਬਹੁਤ ਸੂ ਸੰਤਾ ਧੰਨਵਾਦ ਹੋਈਆ ਪੁਰਨਾ ਲਖਿਮਾ ਜੀ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ